ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕੇਵਲ ਗੰਨੇ ਬਾਰੇ ਕਿ ਕਿਹੜਾ ਗੰਨਾ ਲਾਉਣਾ ਚਾਹੀਦਾ ਆ ਤੇ ਕਿਹੜਾ ਕਿਹੜਾ ਗੰਨੇ ਦੀ ਵਰਾਇਟੀ ਆ ਤੇ ਉਹ ਕਿਹੜਿਆਂ ਕੰਮਾਂ ਤੇ ਆਉਂਦੀ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮੇਰਾ ਸਭ ਤੋਂ ਪਹਿਲਾ ਸਵਾਲ ਕਿ ਜੇ ਕਿਸੇ ਨੇ ਕੋਈ ਵੱਧ ਜ਼ਮੀਨ ਬੀਜਣੀ ਹੈ ਗੰਨੇ ਦੀ ਤੇ ਉਹ ਸਪੈਸ਼ਲ ਉਹਨੇ ਕਰਨਾ ਆ ਆਪਣੀ ਖੇਤੀ ਮਿੱਲ ਦੇ ਉੱਤੇ ਗੰਨਾ ਖੜਨ ਨੂੰ, ਕਿ ਮਿੱਲ ਦੇ ਉੱਤੇ ਖੜੇ ਵਧੀਆ ਵੀ ਉਹਦੀ ਕਮਾਈ ਹੋ ਜੇ, ਤੇ ਉਸ ਚੀਜ਼ ਵਾਸਤੇ ਜਿਹੜਾ ਗੰਨਾ ਚਾਹੀਦਾ ਮਿੱਲ 'ਤੇ ਮਿਲਣਾ ਕੁਆਂਟਲਾਂ ਦੇ ਹਿਸਾਬ ਨਾਲ ਰੇਟ, ਤੇ ਕਿਹੜਾ ਗੰਨਾ ਆ ਜਿਹਦਾ ਵੀ ਵਧੀਆ ਭਾਰ ਆ, ਜਿਹਦੀ ਖੇਚਲ ਘੱਟ ਆ, ਕਿਉਂਕਿ ਮਿੱਲ 'ਤੇ ਖੜਨ ਨੂੰ ਕੋਈ ਕਨਾਲ ਦੋ ਕਨਾਲ 'ਤੇ ਲਾਉਣਾ ਨਹੀਂ, ਵੱਧ ਲਾਵਾਂਗੇ ਤੇ ਵੱਧ ਦੇ ਵਿੱਚ ਫਿਰ ਜੇ ਜ਼ਿਆਦਾ ਖੇਚਲ ਵਾਲਾ ਹੋਇਆ ਤੇ ਉਹ ਵੀ ਪ੍ਰੋਬਲਮ ਹੋ ਜਾਂਦੀ ਆ, ਫਿਰ ਬੰਦਾ ਕਿੱਦਾਂ ਕਿੰਨਾ ਕੁ ਸਾਂਭੇ।
ਹਾਂਜੀ। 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 ਹੂੰ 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 ਹਾਂਜੀ। ਹੂੰ ਹੂੰ
ਤੇ ਉਹਦੇ ਉੱਤੇ ਮਾਸਾ ਕੁ ਦੱਸਿਓ।
ਵੇਖੋ ਜੀ, ਜੇ ਇਹਦੇ 'ਚ ਕਿਸੇ ਨੇ ਲਾਉਣਾ ਮਿੱਲ ਵਾਸਤੇ, ਮਿੱਲ ਅਸੀਂ ਤੇ ਆਨੇ ਵੀ ਮਿੱਲ 'ਤੇ ਵੀ ਬੀਜ ਬਹੁਤ ਜ਼ਿਆਦਾ ਨੇ, ਇਹਦੇ ਕਿਸਮਾਂ ਬੜੀਆਂ ਨੇ।
ਹਾਂਜੀ। ਹਾਂਜੀ।
ਕਈ ਤੇ ਇਹੋ ਜਿਹੀਆਂ ਕਿਸਮਾਂ ਨੇ ਵੀ ਜਿਹੜੀਆਂ ਡਿੱਗਦੀਆਂ ਵੀ ਘੱਟ ਹੈ ਅਤੇ ਚੂਹਾ ਵੀ ਘੱਟ ਲੱਗਦਾ ਵਾ।
ਅੱਛਾ ਜੀ।
ਹੈਂ, ਉਹਨੂੰ ਆਪਾਂ ਤਾਂ ਪੰਜਾਬੀ ਜ਼ਿਆਦਾ ਜਿੱਦਾਂ ਦੇ ਦੇਸੀ ਫਾਰਮੂਲਾ ਲੋਹਾ ਟਾਉਨ ਆਖ ਦਿੰਦੇ, ਸਖਤ ਹੁੰਦਾ ਆ।
ਅੱਛਾ ਜੀ।
ਹੈਂ, ਉਹਦੇ ਵਿੱਚ ਬੀਜ ਹੁਣ ਜਿੱਦਾਂ ਵਾ ਦੋ ਸੌ ਅਠੱਤੀ ਆ, ਦੋ ਇਹ ਮਿਡ ਵਰਾਇਟੀ ਆ, ਦੂਜੇ ਨੰਬਰ 'ਤੇ ਚੁੱਕਦੀ ਹੈ ਇਹਨੂੰ ਮਿੱਲ ਜਿਹੜੀ ਆ।
ਹਾਂਜੀ। ਠੀਕ ਹੈ। ਅੱਛਾ।
ਇਹ ਇਹਦਾ ਫਟਾਰਾ ਵੀ ਚੰਗਾ ਵਾ ਅਤੇ ਇਹਦੀ ਹਾਈਟ ਵੀ ਚੰਗੀ ਆ ਅਤੇ ਨਿਕਲਦਾ ਵੀ ਚੰਗਾ ਆ।
ਅੱਛਾ ਜੀ।
ਹਾਂ, ਇਹ ਲੈਂਦੇ ਆ ਮਤਲਬ ਮਿਡ ਵਰਾਇਟੀ ਦੋ, ਦੂਜੇ ਨੰਬਰ 'ਤੇ ਇਹਦੀ ਵਾਰੀ ਆਉਂਦੀ ਹੈ।
ਠੀਕ ਹੈ ਜੀ।
ਹਾਂ, ਮਤਲਬ ਜਦੋਂ ਮਿੱਲ ਚੱਲਦੀ ਹੈ ਉਦੋਂ ਇਹ ਮਹੀਨਾ ਕੁ ਬਾਅਦ ਇਹਦੀ ਪਰਚੀ ਛੱਡਦੇ ਆ। ਜੇ ਨਾ ਮਿਲੇ ਫਿਰ ਪਹਿਲਾਂ ਜਿੱਦਾਂ ਹੁਣ ਅਰਲੀ ਵਰਾਇਟੀਆਂ ਇੱਕ ਸੌ ਅਠਾਰਾਂ ਹੋਇਆ, ਪੰਜਾਸੀ ਹੋ ਗਿਆ, ਤੇ ਪਚਾਨਵੇਂ ਹੋ ਗਿਆ, ਹੈਂ, ਅਤੇ ਛਿਆਨਵੇਂ ਹੋ ਗਿਆ, ਇੱਦਾਂ ਤਰਿਆਨਵੇਂ, ਚੁਰਾਨਵੇਂ, ਪਚਾਨਵੇਂ, ਇਹ ਤਿੰਨ ਚਾਰ ਵਰਾਇਟੀਆਂ ਜਿਹੜੀਆਂ ਇਕੱਠੀਆਂ ਨੇ, ਇਹ ਵਧੀਆ ਨੇ, ਮਤਲਬ ਵੀ ਇਹਨਾਂ ਦੀ ਰਿਕਵਰੀ ਚੰਗੀ ਆਉਂਦੀ ਹੈ।
ਅੱਛਾ, ਸਭ ਤੋਂ ਪਹਿਲਾਂ ਕਿਹੜਾ ਲੈਂਦੇ ਆ? ਹਾਂਜੀ। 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 ਠੀਕ ਹੈ।
ਗੱਲ ਕਾਹਦੀ ਵੀ ਰਿਕਵਰੀ ਖੰਡ ਚੰਗੀ ਬਣਦੀ ਹੈ।
ਹਾਂਜੀ ਹਾਂਜੀ।
ਅਤੇ ਇਹ ਇਹ ਵਰਾਇਟੀਆਂ ਪਹਿਲਾਂ ਉਹ ਲੈਂਦੇ ਆ।
ਠੀਕ ਹੈ ਜੀ।
ਅਤੇ ਜਦੋਂ ਮੁੜ ਕੇ ਉਹ ਬਾਅਦ 'ਚ ਜਦੋਂ ਫਿਰ ਥੋੜ੍ਹਾ ਜਿਹਾ ਘਟਦਾ, ਫਿਰ ਦੂਜੀ ਇਹ ਮਿਡ ਵਰਾਇਟੀ ਸ਼ੁਰੂ ਕਰਦੇ ਨੇ, ਹੈਂ।
ਹਾਂਜੀ।
ਅਤੇ ਉਹਦੇ ਵਿੱਚ ਇਹ ਆ ਵੀ ਆਪਾਂ ਚਲੋ ਅਸੀਂ ਤਾਂ ਕਹਿੰਦੇ ਵੀ ਜਿਹੜਾ ਕੋਈ ਜਦੋਂ ਜ਼ਿਮੀਂਦਾਰ ਕੰਮ ਕਰਦਾ ਨਾ, ਉਹਨੂੰ ਆਪੇ ਪਤਾ ਲੱਗ ਜਾਂਦਾ ਵੀ ਕਮਾਦ ਕਿਹੜਾ ਚੰਗਾ, ਕਿਹੜਾ ਵੱਧ ਨਿਕਲਦਾ ਹੈ।
ਹਾਂਜੀ। ਹਾਂਜੀ। ਨਹੀਂ, ਮੈਂ ਤੁਹਾਨੂੰ ਤਾਂ ਪੁੱਛਿਆ ਵੀ ਤੁਸੀਂ ਬੜਾ ਟਾਈਮ ਗੰਨਾ ਜਿਹੜਾ ਨਾ, ਮੈਂ ਵੇਖਿਆ ਵੀ ਜਦੋਂ ਮੈਂ ਨਿੱਕਾ ਜਿਹਾ ਹਾਂ ਉਦੋਂ ਤੋਂ ਖੜਦੇ ਆ ਰਹੇ ਜੇ।
ਅਸੀਂ ਤਾਂ ਹਾਂਜੀ ਹਾਂਜੀ। ਮੈਂ ਤੈਨੂੰ ਤਾਂ ਦੱਸਣ ਡਿਆ ਵੀ ਅਸੀਂ ਖੜਦੇ ਰਹੇ ਹਾਂ, ਮਤਲਬ ਗੱਲ ਤਾਂ ਵੀ ਗੰਨਾ ਨਿਕਲਦਾ ਸਾਰਾ ਹੁਣ ਪੰਜਾਸੀ ਜਿਹੜਾ ਨਿਕਲਦਾ ਇਹ ਵੀ ਬੜਾ, ਇਹਦੇ 'ਚ ਰਿਕਵਰੀ ਬੜੀ ਆ ਅਤੇ ਇੱਕ ਸਿਰਫ ਇਹ ਡਿੱਗਦਾ ਜ਼ਿਆਦਾ ਵਾ।
ਹਾਂਜੀ। ਅੱਛਾ ਜੀ।
ਡਿੱਗਦਾ ਇਹਦੀ ਬਣਦਾ ਉਹਦਾ ਉੱਤੇ ਆਗ ਮੋਟਾ ਹੁੰਦਾ ਵਾ, ਥੱਲਿਓਂ ਇਹ ਪਤਲਾ, ਉੱਤੇ ਜਾ ਕੇ ਮੋਟਾਈ 'ਚ ਹੋ ਜਾਂਦਾ ਵਾ।
ਠੀਕ ਹੈ, ਠੀਕ ਹੈ।
ਇਹ ਬਣਾਈ ਬਣੂਈ ਜ਼ਿਆਦਾ ਮੰਗਦਾ ਅਤੇ ਥੱਲਿਓਂ ਪੈਰਾਂ ਦਾ ਚੜਾਈ ਚਾਹੀਦੀ ਥੋੜ੍ਹੀ ਜਿਹੀ, ਥੋੜ੍ਹੀ ਵਿੱਥ 'ਤੇ ਹੋਣ ਅਤੇ ਬੂਝੇ ਬੱਝੇ ਹੋਣ ਅਤੇ ਫਿਰ ਇਹ ਕਾਮਯਾਬ ਆ।
ਠੀਕ ਹੈ। ਠੀਕ ਹੈ। ਹਾਂ, ਇੱਕ ਦੂਜੇ ਨੂੰ ਸਹਾਰਾ ਦੇ ਕੇ ਖੜਾ ਰਹਿੰਦਾ।
ਹਾਂ, ਨਿਕਲਦਾ ਇਹ ਵੀ ਚੰਗਾ ਵਾ ਹੈਂ।
ਠੀਕ ਹੈ। ਤੇ ਉਹੀ ਗੱਲ ਹੋ ਗਈ ਨਾ, ਚੰਗਾ ਤੇ ਨਿਕਲਦਾ ਪਰ ਆ ਗਈ ਫੇਰ ਜ਼ਿਆਦੀ ਖੇਚਲ।
ਅਤੇ ਖੇਚਲ ਆਹੋ ਗੱਲ ਬੰਦ ਖੇਚਲ ਤਾਂ ਆਉਂਦੀ।
ਹਾਂ, ਤਾਂਹੀਓ ਮੈਂ ਪੁੱਛਿਆ।
ਅਸੀਂ ਇਹ ਆ ਨਾ ਵੀ ਚਲੋ ਜੇ ਜ਼ਿਮੀਂਦਾਰ ਭਰਾ ਵੀ ਇਹ ਕਰਨ ਵੀ ਚਲੋ ਜਿੱਦਾਂ ਹੁਣ ਆਪਾਂ ਜਿਹਦੇ ਕੋਲ ਪੈਸਾ ਲੈਣਾ ਵਾ,
ਹਾਂਜੀ।
ਹੂੰ
ਹਾਂਜੀ, ਬਿਲਕੁਲ।
ਮਿੱਲ ਕੋਈ ਲੈਣਾ ਨਾ ਪੈਸਾ ਆਪਾਂ ਅਤੇ ਗੰਨਾ ਮਿੱਲ ਨੂੰ ਦੇਣਾ।
ਬਿਲਕੁਲ ਬਿਲਕੁਲ। ਹਾਂਜੀ।
ਹੁਣ ਕਈ ਵੀਰ ਭਰਾ ਕਰਦੇ ਜੀ ਵੀ ਵਰੈਡ ਵੀ ਆਪਾਂ ਰਲਾ ਕੇ ਨਿਕੰਮੀ ਲਾਉਣੀ
ਹਾਂਜੀ।
ਹੈਂ, ਅਤੇ ਹੁਣ ਮਿੱਲ ਚੱਲਣੀ ਆ ਨਾ, ਅਤੇ ਮਿੱਲ ਜੇ ਪਤਾ ਲੱਗ ਵੀ ਹੁਣ ਪਰਚੀਆਂ ਉਹਨਾਂ ਛਾਣੇ ਚੱਲਣੀ ਆ, ਉਹਨਾਂ ਹੁਣ ਪਾਣੀ ਨਹੀਂ ਬੰਦ ਕਰਨਾ।
ਬਿਲਕੁਲ। ਹਾਂਜੀ। ਹਾਂਜੀ ਹਾਂਜੀ। ਅੱਛਾ।
ਹਾਂ, ਵੀ ਦੇਣਾ ਨਿਰਾ ਪਾਣੀ ਆਪਾਂ ਮਿੱਲ ਨੂੰ।
<laughs>
ਹਾਂ,
ਇਹਦਾ ਕੀ ਅਰਥ ਮਤਲਬ?
ਇਹੋ ਗੱਲ ਵੀ ਵਜਨ ਵਧੂ।
ਅੱਛਾ, ਮਤਲਬ ਕਿ ਗੰਨੇ ਨੂੰ ਜ਼ਿਆਦਾ ਪਾਣੀ ਲਾ ਕੇ ਤੇ ਫਿਰ ਵਜਨ ਵਧਾ ਕੇ ਤੇ ਫਿਰ ਦੇ ਆਉਣਾ।
ਅਤੇ ਜਦੋਂ ਆ ਹਾਂ ਅਤੇ ਜਦੋਂ ਹੁਣ ਆਪ ਗੁੜ ਕੱਢਣਾ, ਜਦੋਂ ਪਤਾ ਵੀ ਹੁਣ ਕੱਢਣਾ ਕੱਢਣਾ ਅਸੀਂ, ਮਹੀਨਾ ਪਹਿਲਾਂ ਪਾਣੀ ਬੰਦ ਕਰ ਦੂ, ਡੇਢ ਮਹੀਨਾ ਜ਼ਿਮੀਂਦਾਰ।
ਹਾਂ। ਹਾਂ। ਅੱਛਾ।
ਕਿਉਂ ਨਾ ਦਊਗਾ? ਕਿਉਂਕਿ ਉਹਦਾ ਗੁੜ ਚੰਗਾ ਮਿਠਾਸ ਵਧੀਆ ਗੁੜ ਬਣਨਾ। ਅਤੇ ਜੇ ਉਹਨੂੰ ਪਾਣੀ ਆ ਪਾਣੀ ਦੇਈ ਜਾਂਦਾ, ਉਹਨੂੰ ਕਹੇ ਗੁੜ ਕੱਢ ਕੇ ਵਿਖਾਵੇ ਇਹਦਾ, ਕਿਸੇ ਵੀ ਵਰਾਇਟੀ ਦਾ, ਕੋਈ ਵਧੀਆ ਗੁੜ ਤੋਂ ਵਧੀਆ ਬਣਨ ਵਾਲੀ ਵੀ ਵਰਾਇਟੀ, ਉਹਨੂੰ ਪਾਣੀ ਲਾਈ ਜਾ, ਉਹਨੂੰ ਕਹੇ ਗੁੜ ਬਣਾ ਕੇ ਦੱਸੇ।
ਠੀਕ। ਅੱਛਾ। ਠੀਕ ਹੈ। ਅੱਛਾ ਅੱਛਾ।
ਹਾਂ, ਕਿਉਂਕਿ ਇਹਨੂੰ ਇਹੋ ਹੀ ਆ ਵੀ ਇਹਨੂੰ ਵੇ ਹੁਣ ਜੇ ਆਪਾਂ ਮਿੱਲ ਨੂੰ ਦੇਣਾ, ਆਪਾਂ ਇਹ ਨਹੀਂ ਵੀ ਮਿੱਲ ਨੂੰ ਮਾਸਾ ਕੋਈ ਪੱਲੇ ਪੈ ਜਾਵੇ, ਕੋਈ ਖੰਡ ਕੋਈ ਬਣ ਜਾਏ ਹੈਂ।
ਹਾਂਜੀ। ਹੂੰ।
ਅਸਲ 'ਚ ਮਿੱਲ ਲੈਂਦੀ ਹੈ ਉਹਨੂੰ ਖੁਸ਼ ਹੋ ਕੇ, ਜਿੱਦਾਂ ਹੁਣ ਆਪਾਂ ਕੁਇੰਟਲ 'ਚੋਂ ਦਸ ਗਿਆਰਾਂ ਕਿੱਲੋ ਖੰਡ ਬਣੇ, ਹੂੰ ਹਾਂ, ਉਹ ਸਹੀ ਅਤੇ ਉਹ ਆ।
ਹੂੰ। ਹਾਂਜੀ। ਬਿਲਕੁਲ ਬਿਲਕੁਲ। ਹਾਂ।
ਅਤੇ ਜਿਹਦੀ ਬਣਨੀ ਛੇ ਸੱਤ ਕਿੱਲੋ ਆ ਅਤੇ ਉਹ ਫਿਰ ਤੈਨੂੰ ਪਤਾ ਮਿੱਲ ਨੂੰ ਘੱਟ।
ਮਿੱਲ ਨੂੰ ਘਾਟਾ ਹੀ ਆ ਫਿਰ।
ਅਤੇ ਜ਼ਿਮੀਂਦਾਰ ਤਾਂ ਲੈ ਗਿਆ ਆਪਣਾ ਵੈਸੇ, ਬਾਕੀ ਵੀ ਅਸੀਂ ਤਾਂ ਇਹ ਆ ਨਾ ਵੀ ਜ਼ਿਮੀਂਦਾਰ ਵੀ ਮੁਨਾਫੇ 'ਚ ਜਾਵੇ ਅਤੇ ਮਿੱਲ ਵੀ ਜਾਵੇ, ਕਿਉਂਕਿ ਮਿੱਲ ਜ਼ਿਮੀਂਦਾਰਾਂ ਦੀ ਹੈ।
ਹਾਂ। ਹਾਂ, ਮਿੱਲ ਚੱਲਦੀ ਰਹੂਗੀ ਤੇ ਉਹ ਗੰਨਾ ਲੈਂਦੇ ਰਹਿਣਗੇ।
ਹਾਂ,
ਜੇ ਘਾਟੇ ਦੀ ਮਿੱਲ ਚੱਲ ਗਈ ਤੇ ਬਾਅਦ 'ਚ ਫਿਰ ਸਾਡਾ ਪਾਣੀ ਗੰਨਾ ਕਿੱਥੇ ਵੇਚ।
ਪਾਣੀ ਇੰਨਾ ਅਤੇ ਹੁਣ ਤੂੰ ਹਿਸਾਬ ਲਾ ਲਾ ਵੀ ਅਸੀਂ ਕੀ ਕਰਨਾ ਵੀ ਅਸੀਂ ਜਦੋਂ ਹੁਣ ਵੇਖਿਆ ਮਿੱਲ ਚੱਲਣੀ ਆ, ਪਾਣੀ ਅਸੀਂ ਦੇ ਤੇਰੀ ਦੇਈ ਜਾਣਾ ਵਾ, ਉਹਨੂੰ ਖੜਨਾ ਪਾਣੀ ਨਿਰਾ ਮੁੜ ਕੇ।
ਹੂੰ। ਹੂੰ ਹੂੰ। ਹਾਂਜੀ।
ਮਿਠਾਸ ਤਾਂ ਤੈਨੂੰ ਪਤਾ ਜਦੋਂ ਪਾਣੀ ਦੇ ਕੋਈ ਤੂੰ ਗੱਲ ਕਾਹਦੀ, ਪਾਣੀ ਦੇ ਗੁੜ ਨਹੀਂ ਬਣਦਾ ਸਹੀ ਤੇ ਅਤੇ ਖੰਡ ਕਿੰਨੀ ਕੁ ਬਣ ਜੂਗੀ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਆ ਚੱਕਰ।
ਅਤੇ ਵਰਾਇਟੀ ਇਹ ਨਹੀਂ ਵੀ ਨਿਕਲਦਾ ਸਾਰੇ ਕਮਾਦ ਸਾਂਭਿਆ ਸਾਰੇ ਚੰਗੇ ਨਿਕਲ ਆਉਂਦੇ ਆ।
ਠੀਕ ਹੈ।
ਹਾਂ, ਇਹ
ਮਤਲਬ ਇਹ ਜਿਹੜਾ ਸਵਾਲ ਗਲਤ ਹੈ ਵੀ ਕਿਹੜੀ ਵਰਾਇਟੀ ਜ਼ਿਆਦੀ ਹੈ, ਇਹ ਆ ਸਾਂਭ ਦਾ।
ਬਾਕੀ ਸਾਂਭਦਾ, ਬਾਕੀ ਇਹ ਵੀ ਜਦੋਂ ਆਪਾਂ ਹੁਣ ਵੇਖਣਾ ਲਾਉਂਦੇ ਹਾਂ ਆਪਾਂ ਆਪਾਂ ਨੂੰ ਆਪੇ ਆਟੋਮੈਟਿਕ ਪਤਾ ਲੱਗ ਜਾਂਦਾ ਵੀ ਆਹ ਵਰਾਇਟੀ ਜਿਹੜੀ ਇਹ ਝਾੜ ਜ਼ਿਆਦਾ ਦਿੰਦੀ ਹੈ।
ਹਾਂ।
ਹੁਣ ਜਿੱਦਾਂ ਆਪਾਂ ਨੂੰ ਗੁੜ ਦੀ ਲਾ ਲਾ ਤੂੰ, ਗੁੜ ਜਿਹੜਾ ਵਾ ਇਹ ਉਨਾਨਵੇਂ ਜਿੰਨਾ ਨਹੀਂ ਪੈਂਦਾ ਕਿਸੇ ਦਾ ਵੀ, ਅਤੇ ਚੌਂਹਠ ਦਾ ਪੈਂਦਾ ਸੀ।
ਹਾਂਜੀ ਹਾਂਜੀ। ਹਾਂਜੀ। ਅੱਛਾ, ਸਭ ਤੋਂ ਵੱਧ ਉਨਾਨਵੇਂ।
ਚੌਂਹਠ ਦੇ ਹੁਣ ਤਕਰੀਬਨ ਗੰਨਾ ਹੀ ਨਹੀਂ ਦਿਖਣ ਡਿਆ ਅਤੇ ਚੌਂਹਠ ਲੱਭਣਾ ਕਿੱਥੋਂ।
<laughs> ਅੱਛਾ।
ਚੌਂਹਠ ਦਾ ਗੁੜ ਸਭ ਤੋਂ ਟੌਪ ਦਾ ਬਣਦਾ ਸੀ, ਹੈਂ।
ਠੀਕ ਹੈ।
ਅਤੇ ਬਿਆਸੀ ਦਾ ਵੀ ਗੁੜ ਚੰਗਾ ਬਣ ਜਾਂਦਾ ਸੀਗਾ।
ਅੱਛਾ ਜੀ।
ਹਾਂ, ਉਹ ਪਚਾਸੀ ਅਤੇ ਬਿਆਸੀ ਇੱਕੋ ਵਰਾਇਟੀ, ਉਹ ਸਹੀ ਪਚਾਸੀ ਦਾ ਵੀ ਬਣਦਾ, ਥੋੜ੍ਹਾ ਲਾਲ ਬਣਦਾ ਵਾ, ਅਤੇ ਗੁੜ ਉਨਾਨਵੇਂ ਦਾ ਵੀ ਚੰਗਾ ਬਣਦਾ।
ਅੱਛਾ।
ਅਤੇ ਹੁਣ ਚੌਂਹਠ ਦੇ ਜਿਹੜਾ ਚੌਂਹਠ ਦੇ ਗੰਨਾ ਲੱਭਣੋਂ ਗਿਆ, ਹੁਣ ਤਰਿਆਸੀ ਵੀ ਨਹੀਂ ਲਾਉਂਦਾ, ਤਰਿਆਸੀ ਦਾ ਗੁੜ ਬੜਾ ਟੌਪ ਦਾ ਬਣਦਾ।
ਠੀਕ ਹੈ। ਅੱਛਾ।
ਹੂੰ, ਇਹ ਵਰਾਇਟੀਆਂ ਹੈਗੀਆਂ ਚਾਰ ਪੰਜ ਚੰਗੀਆਂ ਵਰਾਇਟੀਆਂ ਜਿਨ੍ਹਾਂ ਦੇ ਗੁੜ ਚੰਗੇ ਬਣਦੇ ਨੇ।
ਅੱਛਾ।
ਹਾਂ, ਅਤੇ ਇਹ ਆ ਵੀ ਗੱਲ ਤਾਂ ਇਹੋ ਆ ਜਾਂਦੀ ਵੀ ਆਪਾਂ ਨਾ ਉਹਨੂੰ ਵਰਾਇਟੀ ਨੂੰ ਥੋੜ੍ਹੀ ਇੱਕ ਜ਼ਮੀਨ ਦਾ ਵੀ ਫਰਕ ਪੈਂਦਾ ਵਾ ਗੰਨੇ ਦੇ ਉੱਤੇ।
ਅੱਛਾ। ਹਾਂਜੀ, ਠੀਕ ਹੈ।
ਜਦੋਂ ਗੁੜ ਜਿਹੜਾ ਨਾ ਤੁਸੀਂ ਵਧੀਆ ਟੌਪ ਦਾ ਲੈਣਾ, ਮੈਰਾ ਪੈਲੀ ਦੇ ਵਿੱਚ ਗੰਨਾ ਜਿਹੜਾ ਹੋਊ ਨਾ, ਉਹਦਾ ਗੁੜ ਕਿਤੇ ਵੇਖਿਓ।
ਹਾਂਜੀ। ਹਾਂ। ਹਾਂ। ਅੱਛਾ।
ਮੈਰਾ ਵਾਲੇ ਪੈਲੀ ਜਿਹੜੀ ਆ ਉਹਦੇ ਵਿੱਚ ਜਿਹੜਾ ਕਮਾਲ ਆ ਉਹਦਾ ਗੁੜ ਟੌਪ ਦਾ ਬਣੂ।
ਅੱਛਾ।
ਉਹ ਤੁਹਾਨੂੰ ਰੋੜੀ ਨਾ ਸ਼ੱਕਰ ਹੀ ਬਣਦੀ ਜਾਣੀ, ਇੰਨਾ ਕਣ ਹੁੰਦਾ ਉਹਦੇ, ਕਿਉਂਕਿ ਪਾਣੀ ਘੱਟ ਖਲੋਂਦਾ, ਛੇਤੀ ਪੀ ਜਾਂਦੀ ਹੈ ਅਤੇ ਉਹਦੀ ਰਿਕਵਰੀ ਚੰਗੀ ਆਉਂਦੀ।
ਅੱਛਾ। ਹਾਂ। ਅੱਛਾ।
ਅਤੇ ਜਿਹੜੀ ਰੋਹੀ ਦੀ ਪੈਲੀ ਹੈ, ਰੋਹੀ ਦੀ ਪੈਲੀ ਦਾ ਜਿਹੜਾ ਨਾ ਉਹਦਾ ਗੁੜ ਐਡਾ ਚਟਿਆਈ 'ਚ ਵੀ ਨਹੀਂ ਬਣਦਾ ਅਤੇ ਪੈਂਦਾ ਵੀ ਘੱਟ ਆ।
ਅੱਛਾ। ਹਾਂਜੀ। ਹਾਂਜੀ।
ਇਹ ਫਰਕ ਪੈਂਦਾ ਵਾ ਪੈਲੀਆਂ ਪੈਲੀ ਜ਼ਮੀਨ ਜ਼ਮੀਨ ਦਾ ਬੜਾ ਫਰਕ ਪੈਂਦਾ।
ਅੱਛਾ। ਜ਼ਮੀਨ ਜ਼ਮੀਨ ਦਾ ਵੀ ਫਰਕ ਪਿਆ।
ਇਹ ਗਰਨ ਗੰਨੇ ਦੀ ਵਰਾਇਟੀ ਦਾ ਤਾਂ ਵੱਖਰਾ, ਜਿਹੜੀ ਜ਼ਮੀਨ ਦਾ ਬੜਾ ਫਰਕ ਪੈਂਦਾ।
ਠੀਕ ਹੈ।
ਹਾਂ
ਤੇ ਆਹ ਜਿਹੜਾ ਗੰਨਾ ਏ, ਇਹ ਕਿਹੜਾ ਗੰਨਾ ਲੱਗਾ ਏ?
ਹਾਂਜੀ, ਇਹਦੇ ਵਿੱਚ ਜੀ ਇਹ ਤੇ ਇਹਨਾਂ ਨੇ ਲਾਇਆ, ਇਹਦੇ ਵਿੱਚ ਪਚਾਸੀ ਵੀ ਹੈਗਾ ਵਾ ਮਿਕਸ, ਇਹਦੇ ਉਨਾਨਵੇਂ ਵੀ ਹੈਗਾ ਵਾ, ਹਾਂ, ਇਹਦੇ 'ਚ ਅਠਾਰਾਂ ਵੀ ਹੈਗਾ ਵਾ।
ਅੱਛਾ, ਇਹ ਮਿਕਸ ਹੈ। ਅੱਛਾ। ਅੱਛਾ, ਪਚਾਸੀ, ਉਨਾਨਵੇਂ, ਅਠਾਰਾਂ ਸਾਰੇ ਮਿਕਸ ਜੇ।
ਹਾਂ, ਇਹ ਤੈਨੂੰ ਪਤਾ ਵੀ ਇਹ ਵਰਾਇਟੀਆਂ ਵਾਹਵਾ ਨੇ।
ਹੂੰ।
ਹਾਂ, ਕਿਉਂਕਿ ਹੁਣ
ਤੇ ਗੰਨੇ 'ਚ ਇਹ ਵੀ ਮੇਰਾ ਸਵਾਲ ਸੀ ਕਿ ਮਿਕਸ ਕਰਕੇ ਕਿਉਂ ਲਾਉਂਦੇ ਆ? ਵੀ ਜਦੋਂ ਸਾਨੂੰ ਪਤਾ ਵੀ ਆਹ ਗੰਨਾ ਚੰਗਾ ਹੈ, ਤੇ ਫਿਰ ਵੀ ਕਈ ਮਿਕਸ ਕਰਕੇ ਲਾਉਂਦੇ ਨੇ।
ਜਿਹੜੇ ਮਿਕਸ ਕਰਕੇ ਲਾਉਂਦੇ ਉਹ ਤਾਂ ਮਿਲ ਨੂੰ ਦੇਣ ਕਰਕੇ ਲਾਉਂਦੇ ਨਾ। ਉਹਨਾਂ ਜਿਹੜੀ ਜਿਹੜੇ ਵੇਖਿਆ ਹੁਣ ਜਦੋਂ ਆਪਾਂ ਮਿਕਸ ਕਰਕੇ ਲਾ ਲਿਆ
ਹਾਂਜੀ।
ਅਤੇ ਮਿਕਸ ਕਰਕੇ ਉਹ ਆਪਾਂ ਮਿੱਲ 'ਚ ਲਈ ਜਾਣਾ, ਜਿਹੜੀ ਵੇਖਿਆ ਵਰਾਇਟੀ ਉੱਥੇ ਚੱਲਣ ਡਈ ਜ਼ਿਆਦਾ ਆਪਾਂ ਨੂੰ, ਜਿਹਦੀ ਥੋੜ੍ਹਾ ਜਿਹਾ ਸਹੀ ਲੈਂਦੇ, ਉਹਦਾ ਆਪਾਂ ਲਿਖਾ ਦੇਣੀ ਆ।
ਅੱਛਾ।
ਹੋਰ ਵਰਾਇਟੀ ਆਪਾਂ ਉਹ ਲਿਖਾ ਦੇਣੀ ਅਤੇ ਉਹਦਾ ਗੰਨਾ ਵਿੱਚ ਆਪੇ ਹੀ ਹੋਣਾ, ਕੋਈ ਨਿਕਲ ਹੀ ਆਉਣੇ ਰਲੇ ਦੇ ਜਦੋਂ ਰਲੇ ਗੰਨੇ ਜਦੋਂ ਵਿੱਚ ਰਲੇ ਤਾਂ ਉਹਦੇ ਆਪਣੇ ਆਪ ਨਿਕਲ ਆਉਣਾ ਵਿੱਚੋਂ ਵੀ ਆਹ ਗੰਨਾ ਹੈਗਾ।
<laughs> ਠੀਕ। ਹਾਂਜੀ।
ਹੁਣ ਇਹਦੇ ਵਿੱਚ ਜਿਹੜੇ ਇਹਦੇ ਪਚਾਸੀ ਵੀ ਹੈਗਾ, ਉਨਾਨਵੇਂ ਵੀ ਹੈਗਾ, ਇੱਕ ਸੌ ਅਠਾਰਾਂ ਵੀ ਹੈਗਾ, ਹੋਰ ਵੀ ਵਰਾਇਟੀਆਂ ਹੈਗੀਆਂ ਨੇ।
ਹਾਂ। ਹਾਂਜੀ ਹਾਂਜੀ।
ਹਾਂ ਹਾਂ, ਇਹਦੇ ਕਿੰਨੀਆਂ ਵਰਾਇਟੀਆਂ ਨੇ ਗੰਨੇ ਦੀਆਂ।
ਹੂੰ।
ਹਾਂ,
ਮੇਨ ਵੀ ਜੇ ਆਪਣਾ ਗੁੜ ਬਣਾਉਣਾ ਹੈ ਤੇ ਉਹਦੇ ਵਾਸਤੇ ਆ ਉਨਾਨਵੇਂ ਸਭ ਤੋਂ ਵਧੀਆ ਵਰਾਇਟੀ।
ਉਨਾਨਵੇਂ ਵੀ ਚੰਗਾ ਵਾ, ਉਨਾਨਵੇਂ ਦੇ ਵਿੱਚ ਤਾਂ ਤਰਿਆਸੀ ਬੜਾ ਵਧੀਆ ਵਾ, ਪਚਾਸੀ ਤੇ ਤ ਪਚਾਸੀ ਤੇ ਉਨਾਨਵੇਂ ਰਲਾ ਕੇ ਕੱਢ ਲਓ।
ਅੱਛਾ।
ਹੋਰ ਵਰਾਇਟੀ ਜਿਹੜੀ ਘੱਟ, ਜਿੱਦਾਂ ਉੱਨੀ ਆ, ਉੱਨੀ ਦਾ ਗੁੜ ਪਹਿਲਾਂ ਘੱਟ ਬਣਦਾ, ਬਾਅਦ 'ਚ ਬੜਾ ਬਣਦਾ, ਉੱਨੀ ਦਾ ਥੋੜ੍ਹਾ ਵਿੱਚ ਰੌ ਰਲਾ ਲਓ।
ਅੱਛਾ।
ਪਚਾਸੀ ਦੇ ਵਿੱਚ ਜਾਂ ਉਨਾਨਵੇਂ 'ਚ ਗੁੜ ਟੌਪ ਦਾ ਬਣੂਗਾ, ਕਿਉਂਕਿ ਇੱਕ ਥੋੜ੍ਹੀ ਜਿਹੀ ਮਿਠਾਸ ਘੱਟ ਵਾਲੀ ਹੋ ਗਈ ਅਤੇ ਇੱਕ ਵੱਧ ਵਾਲੀ ਹੋ ਗਈ ਅਤੇ ਉਹ ਗੁੜ ਟੌਪ ਦਾ ਬਣ ਜਾਣਾ।
ਅੱਛਾ। ਹੂੰ। ਠੀਕ ਹੈ।
ਹਾਂ, ਰਲਾ ਮਿਕਸ ਕਰਕੇ ਨਾ।
ਠੀਕ ਹੈ ਜੀ।
ਹਾਂ, ਜਿਹੜਾ ਉੱਨੀ ਦਾ ਗੁੜ, ਜਿਹੜਾ ਹੁਣ ਇਹਨਾਂ ਦਿਨਾਂ ਉੱਨੀ ਦਾ ਗੁੜ ਨਹੀਂ ਬਣਨਾ ਪੂਰਾ, ਅਤੇ ਜੇ ਉੱਨੀ ਦਾ ਕੱਢ ਕੇ ਰਹੋ ਤਾਂ ਤੁਸੀਂ ਪਚਾਸੀ ਜਾਂ ਉਨਾਨਵੇਂ ਦੇ ਵਿੱਚ ਪਾ ਲਓ ਅਤੇ ਗੁੜ ਵਧੀਆ ਬਣੂ, ਚਟਿਆਈ ਵੀ ਅਤੇ ਬਹੁਤ ਸ਼ਾਨਦਾਰ ਬਣੂ ਗੁੜ।
ਅੱਛਾ। ਹਾਂਜੀ। ਗੁੜ ਵਧੀਆ। ਠੀਕ ਹੈ।
ਹਾਂ,
ਉੱਨੀ ਦਾ ਥੋੜ੍ਹਾ ਲੇਟ ਬਣਦਾ ਹੈ ਤੇ ਪਚਾਸੀ ਤੇ ਉਨਾਨਵੇਂ ਟਾਈਮ ਨਾਲ ਬਣ।
ਉਨਾਨਵੇਂ ਦਾ ਟਾਈਮ ਨਾਲ ਬਣਦਾ। ਹਾਂ, ਇਹ ਵੀ ਇਸ ਕਰਕੇ ਇਹਨਾਂ ਨੂੰ ਥੋੜ੍ਹਾ ਰਲਾ ਕੇ ਕੱਢਾਂਗੇ ਤਾਂ ਗੁੜ ਦੀ ਕੁਆਲਿਟੀ ਚੰਗੀ ਬਣੂਗੀ।
ਠੀਕ ਹੈ ਜੀ। ਠੀਕ ਹੈ।
ਹਾਂ, ਸੋਹਣਾ ਚਟਿਆਈ ਜਾਊ ਗੁੜ।
ਠੀਕ ਹੈ।
ਹਾਂ, ਅਤੇ ਉਹਦੀ ਫਿਰ ਰੋੜੀ ਵੀ ਜਿਹੜੀ ਨਾ ਪੇਸੀ ਵਲੀ ਜਾਊਗੀ। ਅਤੇ ਜੇ ਆਪਾਂ ਨਿਰਾ ਉਨਾਨਵੇਂ ਦਾ ਕੱਢਦੇ ਤਾਂ ਕਣ ਜਦੋਂ ਵੱਜਦਾ ਫਿਰ ਇਹਦੀ ਇਹਦੀ ਪੇਸੀ ਵਲੀ ਨਹੀਂ ਜਾਂਦੀ, ਅਤੇ ਜੇ ਥੋੜ੍ਹਾ ਉੱਨੀ ਦਾ ਰਲ ਗਿਆ ਤਾਂ ਫਿਰ ਇਹਦੀ ਪੇਸੀ ਵਲੀ ਜਾਊਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਹਾਂ, ਇਹ
ਓਕੇ ਬਾਬਾ ਜੀ, ਇਹ ਸਾਰੀ ਗੰਨੇ ਦੀ ਬਰੀਕੀ ਵਾਲੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।